ਰਾਜਾ ਵੜਿੰਗ ਹਾਏ ਹਾਏ, ਰਾਜਾ ਵੜਿੰਗ ਹਾਏ ਹਾਏ। ਦਲਿਤਾਂ ਨੂੰ ਭੱਦੀ ਸ਼ਬਦਾਵਲੀ ਬੋਲਣ ਵਾਲਾ ਮੁਰਦਾਬਾਦ, ਦਲਿਤਾਂ ਨੂੰ ਵਿਰੋਧ ਕਰਨ ਵਾਲਾ ਮੁਰਦਾਬਾਦ। ਰਾਜਾ ਵੜਿੰਗ ਹਾਏ ਹਾਏ, ਰਾਜਾ ਵੜਿੰਗ ਮਾਮਾ ਮਰ ਗਿਆ, ਰਾਜਾ ਵੜਿੰਗ ਮਾਮਾ ਮਰ ਗਿਆ। ਰਾਜਾ ਵੜਿੰਗ ਹਾਏ ਹਾਏ, ਕਾਂਗਰਸ ਦਾ ਸੂਬਾ ਪ੍ਰਧਾਨ ਹਾਏ ਹਾਏ, ਰਾਜਾ ਵੜਿੰਗ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਜ਼ੋਰ ਦੀ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ,
ਹਾਏ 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 ਹਾਏ।
ਰਾਜਾ ਵੜਿੰਗ ਹਾਏ ਹਾਏ,
ਹਾਏ ਹਾਏ ਹਾਏ।
ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਹਾਏ ਹਾਏ,
ਹਾਏ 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 ਹਾਏ।
ਦਲਿਤਾਂ ਪ੍ਰਤੀ ਭੱਦੀ ਸ਼ਬਦਾਵਲੀ ਬੋਲਣ ਵਾਲਾ ਮੁਰਦਾਬਾਦ, ਕਾਂਗਰਸ ਦਾ ਸੂਬਾ ਪ੍ਰਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ
ਬਾਈਟ ਕਰ ਲਿਆ ਜੋ ਵਧੀਆ ਜੀ।
ਮੁਰਦਾਬਾਦ।
ਕਾਂਗਰਸ ਦਾ ਸੂਬਾ ਪ੍ਰਧਾਨ ਹਾਏ ਹਾਏ,
ਹਾਏ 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 ਹਾਏ।
ਕਾਂਗਰਸ ਦਾ ਸੂਬਾ ਪ੍ਰਧਾਨ ਹਾਏ ਹਾਏ,
ਹਾਏ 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 ਹਾਏ।
ਰਾਜਾ ਵੜਿੰਗ ਮਾਮਾ ਮਰ ਗਿਆ। ਕਾਂਗਰਸ ਦਾ ਸੂਬਾ ਪ੍ਰਧਾਨ ਹਾਏ ਹਾਏ,
ਹਾਏ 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 ਹਾਏ।
ਪ੍ਰਧਾਨ ਜੀ, ਅੱਜ ਪੁਤਲਾ ਫੂਕਿਆ ਗਿਆ ਰਾਜਾ ਵੜਿੰਗ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਰਾਜਾ ਵੜਿੰਗ ਜਿਹੜੀ ਉਹਦੀ ਮਾਨਸਿਕਤਾ ਸ਼ੁਰੂ ਤੋਂ ਦਲਿਤਾਂ ਦੇ ਵਿਰੋਧੀ ਹੈਗਾ ਉਹ। ਅੱਜ ਤੋਂ ਉਹਨਾਂ ਨੇ ਤਕਰੀਬਨ 2016 ਦੇ ਵਿੱਚ ਵੀ ਇਹ ਬਿਆਨ ਜਾਰੀ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਈ ਕਾਂਗਰਸ ਦੀ, ਅਸੀਂ ਰਿਜ਼ਰਵੇਸ਼ਨ ਖਤਮ ਕਰ ਦਾਂਗੇ। ਉਦੋਂ ਵੀ ਮੋਗੇ ਦੀ ਧਰਤੀ ਤੇ ਰਾਜਾ ਵੜਿੰਗ ਦਾ ਅਸੀਂ ਪੁਤਲਾ ਫੂਕਿਆ ਸੀ 2016 ਦੇ ਵਿੱਚ। ਔਰ ਉਹ ਇੱਕ ਪ੍ਰੋਗਰਾਮ ਦੇ ਵਿੱਚ ਉਹਨੇ ਸ਼ਿਰਕਤ ਕਰਨੀ ਸੀ ਇੱਥੇ ਧਵਨ ਪੈਲਸ ਦੇ ਵਿੱਚ, ਯੂਥ ਕਾਂਗਰਸ ਦਾ ਪ੍ਰੋਗਰਾਮ ਸੀ। ਕਾਲੀਆਂ ਝੰਡੀਆਂ ਲੈ ਕੇ ਅਸੀਂ ਉਹਦੇ ਉੱਥੇ ਖੜ੍ਹ ਗਏ ਸੀ ਔਰ ਰਾਜਾ ਵੜਿੰਗ ਦਾ ਜਿਹੜਾ ਪ੍ਰੋਗਰਾਮ ਸੀ ਉਹ ਅਸੀਂ ਕੈਂਸਲ ਕਰਾਇਆ ਸੀ। ਰਾਜਾ ਵੜਿੰਗ ਨੂੰ ਮੋਗੇ ਵੜਨ ਨਹੀਂ ਦਿੱਤਾ ਸੀਗਾ। ਔਰ ਹੁਣ ਵੀ ਰਾਜਾ ਵੜਿੰਗ ਨੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿਹੜਾ ਹੈਗਾ ਭੱਦੀ ਸ਼ਬਦਾਵਲੀ ਵਰਤੀ ਆ ਸਰਦਾਰ ਬੂਟਾ ਸਿੰਘ ਜਿਹੜੇ ਗ੍ਰਹਿ ਮੰਤਰੀ ਰਹੇ ਆ ਭਾਰਤ ਦੇ, ਉਹਨਾਂ ਖਿਲਾਫ, ਸਾਰੀ ਮਜ਼੍ਹਬੀ ਸਿੱਖ ਕੌਮ ਖਿਲਾਫ ਉਹਨੇ ਬੋਲੀ ਆ ਭੱਦੀ ਸ਼ਬਦਾਵਲੀ, ਵਾਲਮੀਕ ਸਮਾਜ ਖਿਲਾਫ ਬੋਲੀ ਆ। ਔਰ ਰੰਗ ਪੱਕਾ, ਜਿਹੜਾ ਰੰਗ ਪੱਕਾ ਬਲੈਕ ਦੀ ਗੱਲ ਕੀਤੀ ਆ, ਬਲੈਕ ਬੋਰਡ ਤੇ ਰੰਗ ਕਈ ਜਿਹੜੇ ਹੈਗੇ ਆ ਉਹਨਾਂ ਨੇ ਵਿਦਵਾਨ ਬਣਾਏ ਹੋਏ ਆ ਰੰਗ ਪੱਕੇ ਨੇ। ਰੰਗ ਪੱਕਾ ਜਿਹੜਾ ਬਲੈਕ ਬੋਰਡ ਦਾ ਵੀ ਹੁੰਦਾ। ਇਸ ਕਰਕੇ ਉਹਨੂੰ ਇਹ ਨਹੀਂ ਪਤਾ ਵੀ ਜਿਹੜਾ ਕਾਲਾ ਰੰਗ ਹੈਗਾ ਕਿੰਨਾ ਜਿਹੜਾ ਮਹੱਤਵਪੂਰਨ ਹੈਗਾ। ਉਹਨੇ ਸ਼ਬਦਾਵਲੀ ਇਹੋ ਜਿਹੀ ਬੋਲੀ ਆ, ਉਹਦੇ ਵਿਰੋਧ ਵਿੱਚ ਅੱਜ ਅਸੀਂ ਮੋਗੇ ਦੀ ਧਰਤੀ ਤੇ ਵਾਲਮੀਕਿ ਮਜ਼੍ਹਬੀ ਸਿੱਖ ਮਹਾਂਸਭਾ ਵੱਲੋਂ ਵੱਡੇ ਇਕੱਠ ਦੇ ਨਾਲ ਰਾਜੇ ਵੜਿੰਗ ਦਾ ਜਿਹੜਾ ਹੈਗਾ ਪੁਤਲਾ ਵੀ ਫੂਕਿਆ, ਉਹਦਾ ਪਿੱਟ ਸਿਆਪਾ ਵੀ ਕੀਤਾ।
ਔਰ ਅਸੀਂ ਵਾਲਮੀਕ ਮਜ਼੍ਹਬੀ ਸਿੱਖ ਮਹਾਸਭਾ ਵੱਲੋਂ ਤੁਹਾਡੇ ਮਾਧਿਅਮ ਰਾਹੀਂ ਰਾਜੇ ਵੜਿੰਗ ਨੂੰ ਕਹਿਣਾ ਚਾਹੁੰਦੇ ਵੀ ਜਿੱਦਣ ਤੂੰ ਮੋਗੇ ਦੀ ਧਰਤੀ ਤੇ ਆਇਆ, ਤੇਰਾ ਵਿਰੋਧ ਹੋਊਗਾ, ਕਾਲੀਆਂ ਝੰਡੀਆਂ ਤੈਨੂੰ ਦਿਖਾਈਆਂ ਜਾਣਗੀਆਂ, ਤੈਨੂੰ ਮੋਗੇ 'ਚ ਵੜਨ ਨਹੀਂ ਦਿੱਤਾ ਜਾਊਗਾ। ਤੇਰੇ ਪ੍ਰੋਗਰਾਮ ਦਾ ਜਿਹੜਾ ਹੈਗਾ ਅਸੀਂ ਖੱਲਰ ਪਾਵਾਂਗੇ ਜੇ ਤੂੰ ਮੋਗੇ ਦੀ ਧਰਤੀ ਦੇ ਵਿੱਚ ਆਇਆ।
ਜਸਵੀਰ ਜੀ, ਜਿਹੜਾ ਮਾਮਲਾ ਦਰਜ ਹੋ ਚੁੱਕਿਆ ਵਾ, ਇਸ ਤੋਂ ਅੱਗੇ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਹਾਂਜੀ, ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ। ਦੇਖੋ, ਜਿਹੜਾ ਰਾਜੇ ਵੜਿੰਗ ਵੱਲੋਂ ਸਾਡੇ ਸਮਾਜ ਨੂੰ ਭੱਦੀ ਸ਼ਬਦਾਵਲੀ ਜਿਹੜੀ ਉਹ ਬੋਲੀ ਗਈ ਆ, ਸਾਡੇ ਚੰਨ ਦੀ ਤਰ੍ਹਾਂ ਚਮਕਣ ਵਾਲੇ ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਨੇ ਕਿ ਇੰਨੀਆਂ ਪ੍ਰਾਪਤੀਆਂ ਕੀਤੀਆਂ ਜਿੰਨੇ ਸਾਲ ਰਾਜੇ ਵੜਿੰਗ ਦੀ ਉਮਰ ਨਹੀਂ ਹੈਗੀ ਗੀ। ਸੋ ਇਸ ਕਰਕੇ ਮੈਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਜਿਹੜੇ ਬੰਦੇ ਆ ਘਟੀਆ ਮਾਨਸਿਕਤਾ ਵਾਲੇ, ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਅਹੁਦਿਆਂ ਤੋਂ ਪਾਸੇ ਕੀਤਾ ਜਾਵੇ। ਇਹ ਕਾਂਗਰਸ ਦੇ ਵਿੱਚ ਸਾਰੇ ਹੀ ਜਿਹੜੇ ਬੁੱਧੂ ਭਰਤੀ ਕਰ ਲਏ ਆ, ਕਿਤੇ ਇਹ ਗਰੀਬ ਵਰਗ ਨੂੰ, ਐਸਸੀ ਵਰਗ ਨੂੰ ਸਾਨੂੰ ਇਹ ਕਿਤੇ ਪੈਰ ਦੀ ਜੁੱਤੀ ਦੱਸਦੇ ਆ, ਕਿਤੇ ਸਾਡੇ ਪੁਰਖਾਂ ਦੀਆਂ ਆਪਣੀਆਂ ਜਿਹੜੀਆਂ ਫੋਟੋ ਲਾ ਕੇ ਵੋਟਾਂ ਮੰਗਦੇ ਫਿਰਦੇ ਆ, ਔਰ ਕਿਤੇ ਰਾਜੇ ਵੜਿੰਗ ਵਰਗੇ ਖੜੇ ਹੋ ਕੇ ਸਟੇਜਾਂ ਤੋਂ ਜਿਹੜੀ ਬੇਫਾਲਤੂ ਦੀ ਉਹ ਭਕਾਈ ਮਾਰਦੇ ਆ। ਸੋ ਮੈਂ ਇੱਥੇ ਚੇਤਾਵਨੀ ਦੇਣਾ ਚਾਹੁੰਦਾ ਸਾਰੀਆਂ ਸਰਕਾਰਾਂ ਨੂੰ ਵੀ ਜਿਹੜਾ ਐਸਸੀ ਸਮਾਜ ਆ, ਜਿਹੜੇ ਦਲਿਤ ਲੋਕ ਆ, ਉਹ ਪਹਿਲਾਂ ਵਾਲਾ ਹਿਸਾਬ ਨਹੀਂ ਰਹਿ ਗਿਆ, ਜਿਹੜਾ ਖੰਘੂਗਾ ਟੰਗ ਕੇ ਰੱਖ ਦਿਆਂਗੇ। ਸਾਡਾ ਸਮਾਜ ਅੱਜ ਇਸ ਗੱਲ ਦੀ ਚੇਤਾਵਨੀ ਦੇਣ ਵਾਸਤੇ ਮੋਗੇ ਦੀ ਧਰਤੀ ਤੇ ਪ੍ਰੋਗਰਾਮ ਕੀਤਾ ਏ। ਆਉਣ ਵਾਲੇ ਸਮਿਆਂ ਦੇ ਵਿੱਚ ਜੇ ਰਾਜੇ ਵੜਿੰਗ ਦੀਆਂ FIRਆਂ ਐਦਾਂ ਹੀ ਕਾਗਜ਼ਾਂ ਦੇ ਵਿੱਚ ਰਹਿ ਗਈਆਂ ਤਾਂ ਅਸੀਂ ਵਾਲਮੀਕੀ ਮਜ਼੍ਹਬੀ ਸਿੱਖ ਮਹਾਸਭਾ ਵੱਲੋਂ ਅੱਜ ਐਲਾਨ ਕਰਦੇ ਹਾਂ ਵੀ ਅਸੀਂ ਖੁਦ ਇਹਨਾਂ ਮੈਦਾਨਾਂ ਦੇ ਵਿੱਚ ਉਤਰਾਂਗੇ ਔਰ ਜਿੱਥੇ ਵੀ ਰਾਜਾ ਵੜਿੰਗ ਜਾਊਗਾ, ਜਿਵੇਂ ਹੁਣ ਲੋਕ ਰੋੜਿਆਂ ਨਾਲ ਭਜਾ ਰਹੇ ਆ, ਵਾਲਮੀਕੀ ਮਜ਼੍ਹਬੀ ਸਿੱਖ ਮਹਾਸਭਾ ਵੀ ਐਦਾਂ ਹੀ ਜਿਹੜਾ ਉਹਨੂੰ ਸ਼ਹਿਰਾਂ ਦੇ ਵਿੱਚ ਵੜਨ ਤੋਂ ਪਹਿਲਾਂ ਹੀ ਭਗੌੜਾ ਕਰੂਗੀ। ਇਹ ਸਾਡਾ ਸਾਡੇ ਸਮਾਜ ਦੇ ਨਾਲ ਵਾਅਦਾ ਏ। ਬਾਕੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਕੋਈ ਵੀ ਸਟੇਜ ਤੋਂ ਕਿਸੇ ਵੀ ਸਰਕਾਰ ਦਾ ਨੁਮਾਇੰਦਾ ਬੋਲਦਾ ਏ, ਸਾਡੇ ਸਮਾਜ ਦੇ ਲਈ, ਸਾਡਾ ਰੰਗਰੇਟਾ ਸਮਾਜ ਆ, ਸਾਡੀਆਂ ਕੁਰਬਾਨੀਆਂ ਦੇਖੋ, ਸਾਡਾ ਇਤਿਹਾਸ ਦੇਖੋ, ਫਿਰ ਸਾਡੇ ਨਾਲ ਗੱਲ ਕਰੋ। ਕਿਸੇ ਨੇ ਵੀ ਕੋਈ ਟੀਕਾ ਟਿੱਪਣੀ ਕਰਨੀ ਆ, ਆਪਦੇ ਸ਼ਬਦਾਂ ਨੂੰ ਲਗਾਮ ਪਾ ਕੇ ਰੱਖੋ, ਨਹੀਂ ਤਾਂ ਆਉਣ ਵਾਲੇ ਸਮਿਆਂ ਦੇ ਵਿੱਚ ਪੂਰੀ ਇੰਡੀਆ ਹਿਲਾ ਕੇ ਰੱਖ ਦਿਆਂਗੇ ਜੇ ਸਾਡੇ ਪੁਰਖਾਂ ਦਾ ਸਨਮਾਨ ਨਹੀਂ ਹੋਇਆ। ਮਖੂ ਸਾਹਿਬ।
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ ਇਸ ਮਾਮਲੇ ਦੇ ਵਿੱਚ?
ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਦੀ ਧਰਤੀ ਤੇ ਰਾਜੇ ਵੜਿੰਗ ਨੇ ਜੋ ਸਾਡੇ ਸਮਾਜ ਪ੍ਰਤੀ ਸਰਦਾਰ ਬੂਟਾ ਸਿੰਘ, ਜੋ ਕਿ ਭਾਰਤ ਦੇ ਵਿੱਚ 8 ਵਾਰੀ ਉਹ MP ਰਹੇ ਹੈ ਔਰ ਵੱਖ-ਵੱਖ ਮਹਿਕਮਿਆਂ 'ਚ ਉਹਨਾਂ ਨੇ ਜੋ ਹੈ ਉਹਨਾਂ ਦੇ ਮੰਤਰੀ ਰਹੇ, ਜਿਵੇਂ ਕਿ ਖੇਤੀਬਾੜੀ ਮੰਤਰੀ, ਰੇਲਵੇ ਮੰਤਰੀ, ਗ੍ਰਹਿ ਮੰਤਰੀ, ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇੱਥੇ ਮੋਗੇ ਦੀ ਧਰਤੀ ਤੇ ਬੀਬੀ ਕਾਹਨ ਕੌਰ ਦਾ ਗੁਰਦੁਆਰਾ ਹੈ, ਉਹਦੀ ਜਿਹੜੀ ਜਗ੍ਹਾ ਹੈ ਉਹ ਰੇਲਵੇ ਦੀ ਜਗ੍ਹਾ ਦੇ ਵਿੱਚ ਬਣਿਆ ਔਰ ਉਹਨੂੰ ਜੋ ਹੈ ਮਾਨਤਾ ਜਿਹੜੀ ਆ ਉਹ ਸਰਦਾਰ ਬੂਟਾ ਸਿੰਘ ਜੀ ਦੇ ਕੇ ਗਏ ਆ ਤੇ ਤਦ ਇਹ ਉੱਥੇ ਗੁਰਦੁਆਰਾ ਬਣਿਆ। ਉਸ ਟਾਈਮ ਤੇ ਇੱਥੇ ਬੀਬੀ ਕਾਹਨ ਕੌਰ ਤੇ ਉਹਦੇ ਨਾਲ ਇੱਕ ਬਜ਼ੁਰਗ, ਜਿਹੜੇ ਕਿ ਸਰਦਾਰ ਬੂਟਾ ਸਿੰਘ ਜੀ ਜਦੋਂ ਰੇਲਵੇ ਸਟੇਸ਼ਨ ਤੇ ਆਏ ਸੀ ਤਾਂ ਉਸ ਟਾਈਮ ਤੇ ਇਹਨਾਂ ਨੇ ਭੱਜ ਕੇ ਜਾ ਕੇ ਕਿਹਾ ਵੀ ਅਸੀਂ ਜੀ ਇੱਥੇ ਸਾਡਾ ਗੁਰਦੁਆਰਾ ਬਣਨਾ ਚਾਹੀਦਾ, ਤਾਂ ਉਹਨਾਂ ਨੇ ਉਸੇ ਟਾਈਮ ਤੇ ਹੀ ਜਿਹੜੀ ਆ ਰੇਲਵੇ ਦੀ ਜਿਹੜੀ ਜ਼ਮੀਨ ਹੈ ਉਹ ਇਹਨਾਂ ਨੂੰ ਅਲਾਟ ਕਰਤੀ ਸੀ ਗੁਰਦੁਆਰਾ ਸਾਹਿਬ ਨੂੰ। ਉਹ ਇੱਕ ਧਾਰਮਿਕ ਖਿਆਲਾਂ ਦੇ ਸੀ ਔਰ 2008 ਤੇ 9 ਦੇ ਵਿੱਚ ਉਹ ਜਿਹੜੇ ਆ ਉਸ ਟਾਈਮ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਸੀ। ਜਦੋਂ ਚੇਅਰਮੈਨ ਸੀ ਤਾਂ ਉਸ ਟਾਈਮ ਤੇ 405 ਬੱਚੇ ਅਸੀਂ ਉਹਨਾਂ ਦੇ ਕੋਲੋਂ ਐਸਸੀ ਸਮਾਜ ਦੇ ਸੀਟੈਕ ਦੇ ਵਿੱਚ ਭਰਤੀ ਕਰਵਾਏ ਆ। ਔਰ ਜਿੰਨੀ ਕੁ ਇਹਦੀ ਉਮਰ ਹੈ ਉਨੀ ਤਾਂ ਇਹਦੀ ਲਿਆਕਤ ਹੀ ਹੈ ਨਹੀਂ ਕਿ ਜਿਹੜਾ 40 ਸਾਲ ਜਿਹੜਾ ਬੰਦਾ ਆਪਣਾ ਮਿਨਿਸਟਰੀ ਦੇ ਵਿੱਚ ਰਿਹਾ ਹੋਵੇ। ਔਰ ਜੋ ਸਰਦਾਰ ਬੂਟਾ ਸਿੰਘ ਜੀ ਜਿਹੜਾ ਹੈ 1962 ਦੇ ਵਿੱਚ ਇੱਥੇ ਹੀ ਧਰਤੀ ਦੇ ਉੱਤੋਂ, ਉਸ ਟਾਈਮ ਤੇ ਮੋਗਾ ਕੰਸਟੀਚੁਐਂਸੀ ਹੁੰਦੀ ਸੀ, ਇੱਥੋਂ ਉਹ ਪਹਿਲੀ ਵਾਰ ਐਮਪੀ ਬਣ ਕੇ ਗਏ। ਤੇ ਪਰ ਇਹੋ ਜਿਹੇ ਰਾਜੇ ਨੂੰ ਕੀ ਕਹਿਣਾ? ਇਹ ਰਾਜਾ ਵੜਿੰਗ, ਰਾਜੇ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਰਾਜ ਕਰਨ ਵਾਲੇ ਹੁੰਦੇ ਆ, ਇੱਕ ਇਹੋ ਜਿਹੇ ਜਿਹੜੇ ਚੌਲ ਦੇ ਕੜਾਹੇ ਕੱਢਦੇ ਹੁੰਦੇ, ਉਹੋ ਜਿਹੇ ਰਾਜੇ ਹੁੰਦੇ ਆ। ਇਹ ਉਹਨਾਂ ਰਾਜਿਆਂ ਚੋਂ ਆ ਜਿਹੜੇ ਚੌਲ ਦੇ ਕੜਾਹੇ ਕੱਢਣ ਵਾਲਾ। ਔਰ ਇਹਨੇ ਜੋ ਸਾਡੇ ਸਮਾਜ ਦੇ ਪ੍ਰਤੀ, ਸਰਦਾਰ ਬੂਟਾ ਸਿੰਘ ਜੀ ਦੇ ਪ੍ਰਤੀ ਇਹਨੇ ਗਲਤ ਸ਼ਬਦਾਵਲੀ ਵਰਤੀ ਆ। ਔਰ ਪਹਿਲੀ ਤਾਂ ਗੱਲ ਹੈ, ਅਗਰ ਕਾਂਗਰਸ ਜੇ ਰਾਈਜ਼ ਕਰਨਾ ਚਾਹੁੰਦੀ ਆ ਤਾਂ ਉਹ ਇਹਨੂੰ ਇਸ ਪਾਰਟੀ ਦੇ ਵਿੱਚੋਂ ਕੱਢੇ ਤੇ ਤਦ ਜਾ ਕੇ ਜਿਹੜਾ ਹੈਗਾ ਸਾਡੇ ਮਨਾਂ ਨੂੰ ਸ਼ਾਂਤੀ ਆਊਗੀ। ਪਰ ਇਹੋ ਜਿਹੇ ਗੰਦੇ ਬੰਦੇ ਨੂੰ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਕਿ ਜਿਵੇਂ ਸਾਡੇ ਪ੍ਰਧਾਨ ਨੇ ਵੀ ਦੱਸਤਾ ਕਿ ਜਦੋਂ ਵੀ ਇਹ ਕਿਤੇ ਮੋਗੇ ਦੀ ਧਰਤੀ ਤੇ ਵੜਿਆ ਔਰ ਸਾਨੂੰ ਪਤਾ ਲੱਗ ਗਿਆ ਵੀ ਇਹ ਮੋਗੇ 'ਚ ਆ ਰਿਹਾ, ਤਾਂ ਅਸੀਂ ਇਹਦਾ ਉਹ ਡਟ ਕੇ ਵਿਰੋਧ ਕਰਾਂਗੇ, ਉਹ ਇਹਦੇ ਛਿੱਤਰਾਂ ਦੇ ਹਾਰ ਪਾਵਾਂਗੇ, ਕਾਲੇ ਝੰਡੇ ਲੈ ਲੈ ਕੇ ਇਹਨੂੰ ਭਜਾਵਾਂਗੇ। ਇਹ ਜਿਹੜਾ ਹੈਗਾ ਇਹ ਦਲਿਤ ਵਿਰੋਧੀ, ਇਹਦਾ ਚਿਹਰਾ 2016 'ਚ ਵੀ ਇਹਦਾ ਨੰਗਾ ਹੋਇਆ ਸੀ, ਆ ਹੁਣ 2025 'ਚ ਵੀ ਹੋ ਗਿਆ। ਇਸ ਲਈ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਕਾਂਗਰਸ ਪਾਰਟੀ ਆ ਉਹ ਪਹਿਲਾਂ ਹੀ ਜਿਹੜੀ ਆ ਉਹ ਆਪ ਜਿਵੇਂ ਕਹਿੰਦੇ ਆ ਵੀ ਉਹ ਗਲੂਕੋਜ਼ ਦੀਆਂ ਬੋਤਲਾਂ ਤੇ ਚੱਲ ਰਹੀ ਹੈ। ਪਰ ਇਹੋ ਜਿਹੇ ਜਿਹੜੇ ਦਲਿਤ ਵਿਰੋਧੀ ਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਉਸ ਟਾਈਮ ਤੇ ਸੁਨੀਲ ਜਾਖੜ ਨੇ, ਜਦੋਂ ਕਿ ਸਰਦਾਰ ਚਰਨਜੀਤ ਸਿੰਘ ਜੀ ਚੰਨੀ 3 ਮਹੀਨੇ ਵਾਸਤੇ ਮੁੱਖ ਮੰਤਰੀ ਬਣੇ ਸੀ, ਤਾਂ ਉਸ ਟਾਈਮ ਤੇ ਇਹਨੇ ਕਿਹਾ ਸੀ ਉਹਨੇ ਵੀ ਇਹ ਜਿਹੜੀ ਸਿਰ ਦੀ, ਇਹਦੀ ਪੈਰਾਂ ਦੀ ਜੁੱਤੀ ਹੈ ਜਿਹੜੀ ਸਾਡੇ ਸਿਰ ਤੇ ਬਿਠਾ ਦਿੱਤੀ ਗਈ ਆ। ਦੂਸਰਾ ਇਹ ਜਿਹੜਾ ਬਾਜਵਾ, ਬਾਜਵੇ ਨੇ ਕਿਹਾ ਸੀ ਕਿ ਦੇਸੀ ਟੱਟੂ ਜਿਹੜਾ ਹੈਗਾ ਉਹ ਰੇਸ ਦੇ ਵਿੱਚ ਲਿਆਦਾ। ਅਸੀਂ ਇਹਨੂੰ ਦੱਸ ਦੇਣਾ ਚਾਹੁੰਦੇ ਆ, ਜਿਵੇਂ ਕਿ ਹੁਣ ਬਾਜਵਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਔਰ ਨੌਵੀਂ ਪਾਤਸ਼ਾਹੀ ਦਾ ਸਰੂਪ ਲਾ ਕੇ ਵੋਟਾਂ ਮੰਗ ਰਿਹਾ, ਇਹਦੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਜਿਹੜਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸਰੂਪ ਥੱਲੇ ਲਾ ਕੇ ਤੇ ਉੱਤੇ ਜਿਹੜੇ ਹੈਗੇ ਆ ਇਹਨਾਂ ਨੇ ਆਪਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੀਆਂ ਫੋਟੋ ਲਾਈਆਂ ਔਰ ਮੂਹਰਲੇ ਪਾਸੇ ਜਿਹੜੀ ਹੈਗੀ ਆ ਰਾਹੁਲ ਗਾਂਧੀ ਦੀ ਨੰਗੇ ਸਿਰ ਵਾਲੀ ਉਹਨਾਂ ਦੇ ਮੂਹਰੇ ਉਹਨਾਂ ਨੂੰ ਖੜਾਇਆ ਗਿਆ। ਸੋ ਅਸੀਂ ਇਹ ਵਿਰੋਧ ਕਰਦੇ ਹਾਂ ਕਿ ਜਿਹੜਾ ਇਹ ਚਾਹੇ ਬਾਜਵਾ ਹੋਵੇ ਤੇ ਚਾਹੇ ਹੋਵੇ ਵੜਿੰਗ, ਤੇ ਵੜਿੰਗਾਂ ਦੇ ਹੋ ਜਾਣੇ ਇਹਦੇ ਤੜਿੰਗ ਅਸੀਂ ਕਰਕੇ ਛੱਡਾਂਗੇ। ਇਹਨਾਂ ਕਹਿੰਦਾ ਆਖੇ ਮਾਤਾ ਜਾਚਕਾਂ। ਜੈ ਭੀਮ, ਜੈ ਭਾਰਤ।
ਬੰਦ ਕਰੋ ਬੰਦ। ਇੱਕ ਨਾ ਬੰਦ ਕਰ ਦੋ।
Wait, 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 wait.
ਇੱਕ ਬਾਈਟ ਕਾਂਗਰਸ ਦੇ ਐਸਸੀ ਸੈੱਲ ਦੇ।